ਮੈਂ ਗੀਤ ਪੇਸ਼ ਕਰਨ ਲੱਗਿਆ, ਖੂਨ ਪੀਣੀਆਂ ਜੋਕਾਂ। ਔਰ ਬਿਲਕੁਲ ਚਾਹੇ ਮੋਦੀ ਆ, ਚਾਹੇ ਦੇਸ਼ ਦੇ ਵਿੱਚ ਰਾਜ ਕਰਦੀਆਂ ਸਾਰੀਆਂ ਸਰਕਾਰਾਂ ਨੇ, ਸਮੇਤ ਆਪਣੇ ਲਈ ਇਹ ਪਿੰਡਾਂ ਦੀ ਸਰਕਾਰ, ਉਹਨਾਂ ਉੱਤੇ ਲਾਗੂ ਹੁੰਦਾ। ਧਿਆਨ ਨਾਲ ਸੁਣਨਾ ਵੀ ਆ ਤੇ ਲੰਗਰ ਵੀ ਛਕਣਾ। ਖੂਨ ਪੀਣੀਆਂ ਨਸਲਾਂ ਦੇ ਵਿੱਚ ਸਾਵਾਂ ਚੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਖੂਨ ਪੀਣੀਆਂ ਨਸਲਾਂ ਦੇ ਵਿੱਚ ਸਾਵਾਂ ਚੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਗਲੀਆਂ ਹੋ ਗਈਆਂ ਸੁੰਨੀਆਂ, ਰੌਣਕ ਹੋ ਗਈ ਕਬਰਾਂ 'ਚ, ਲਾਸ਼ਾਂ ਉੱਤੇ ਸਾਜ਼ ਵਜਾਉਂਦਾ ਭਗਵੰਤ ਮਾਨ ਦਿਸਦਾ ਖਬਰਾਂ 'ਚ। ਗਲੀਆਂ ਹੋ ਗਈਆਂ ਸੁੰਨੀਆਂ, ਰੌਣਕ ਹੋ ਗਈ ਕਬਰਾਂ 'ਚ, ਲਾਸ਼ਾਂ ਉੱਤੇ ਸਾਜ਼ ਵਜਾਉਂਦੀ ਕੈਬਨਿਟ ਮੰਤਰੀ ਫਿਰਦੀ ਖਬਰਾਂ 'ਚ। ਕਾਵਾਂ ਨੇ ਬਸ ਲੋਥੜਿਆਂ ਤੇ ਦਾਵਾਂ ਚੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਅੱਗਾਂ ਸੇਕਣ ਵਾਲਿਆਂ ਦੇ ਹੱਥਾਂ ਵਿੱਚ ਆਰੀ ਐ, ਛਾਵਾਂ ਬਣਦੇ ਰੁੱਖਾਂ ਨੂੰ ਵੱਢਣ ਦੀ ਤਿਆਰੀ ਐ। ਅੱਗਾਂ ਸੇਕਣ ਵਾਲਿਆਂ ਦੇ ਹੱਥਾਂ ਵਿੱਚ ਆਰੀ ਐ, ਛਾਵਾਂ ਬਣਦੇ ਰੁੱਖਾਂ ਨੂੰ ਵੱਢਣ ਦੀ ਤਿਆਰੀ ਐ। ਚਿੜੀਆਂ ਬਾਜਾਂ ਕੋਲੇ ਕਰਨ ਦੁਆਵਾਂ ਚੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਦੇਖ ਢਲਦੀਆਂ ਸ਼ਾਮਾਂ ਉੱਲੂ ਜਸ਼ਨ ਮਨਾਉਂਦੇ ਨੇ, ਗੈਂਡੇ ਵੀ ਖੁਸ਼ ਹੁੰਦੇ ਮਾਰੂ ਰਾਗ ਸੁਣਾਉਂਦੇ ਨੇ। ਦੇਖ ਢਲਦੀਆਂ ਸ਼ਾਮਾਂ ਉੱਲੂ ਜਸ਼ਨ ਮਨਾਉਂਦੇ ਨੇ, ਗੈਂਡੇ ਵੀ ਖੁਸ਼ ਹੁੰਦੇ ਮਾਰੂ ਰਾਗ ਸੁਣਾਉਂਦੇ ਨੇ। ਗਿਰਜੇ ਨੇ ਜਾਂ ਮਣੀਆਂ ਦੇ ਵਿੱਚ ਥਾਵਾਂ ਮੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਚੋਗਾ ਮੰਗਦੇ ਵੋਟਾਂ ਤੇ ਕਹਿਰ ਕਮਾਉਂਦੇ ਨੇ, ਰੁੱਖ ਬਣਾਉਂਦੀ ਕਲਮਾਂ ਨੂੰ ਇਹ ਮਾਰ ਮੁਕਾਉਂਦੇ ਨੇ। ਚੋਗਾ ਮੰਗਦੇ ਵੋਟਾਂ ਤੇ ਕਹਿਰ ਕਮਾਉਂਦੇ ਨੇ, ਰੁੱਖ ਬਣਾਉਂਦੀ ਕਲਮਾਂ ਨੂੰ ਇਹ ਮਾਰ ਮੁਕਾਉਂਦੇ ਨੇ। ਮਹਿਕਾਂ ਵੰਡਦੇ ਫੁੱਲਾਂ ਉੱਤੇ ਬਲਾਵਾਂ ਚੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਜਦ ਰੁੱਖ ਤੇ ਪੰਛੀ ਇਕੱਠੇ ਹੋ ਕੇ ਗੱਲ ਵਿਚਾਰਦੇ ਨੇ, ਦਫਨ ਮਿੱਟੀ ਵਿੱਚ ਹੁੰਦੇ ਜਿਹੜੇ ਅੱਗਾਂ ਬਾਲਦੇ ਨੇ। ਜਦ ਰੁੱਖ ਤੇ ਪੰਛੀ ਇਕੱਠੇ ਹੋ ਕੇ ਗੱਲ ਵਿਚਾਰਦੇ ਨੇ, ਦਫਨ ਮਿੱਟੀ ਵਿੱਚ ਹੁੰਦੇ ਜਿਹੜੇ ਅੱਗਾਂ ਬਾਲਦੇ ਨੇ। ਕੁਲਦੀਪ ਹੌਸਲਾ ਰੱਖ ਤੂੰ ਕਾਤੋਂ ਹਾਵਾਂ ਚੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਖੂਨ ਪੀਣੀਆਂ ਨਸਲਾਂ ਦੇ ਵਿੱਚ ਸਾਵਾਂ ਚੱਲੀਆਂ ਨੇ, ਦੇਸ਼ ਮੇਰੇ ਵਿੱਚ ਫਿਰ ਤੋਂ ਗਰਮ ਹਵਾਵਾਂ ਚੱਲੀਆਂ ਨੇ। ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੰਨਵਾਦ ਸਾਥੀਓ।
ਸਾਥੀ ਨੇ ਗਾਣੇ ਦੇ ਨਾਲ, ਕਵਿਤਾ ਨਾਲ ਕਹਿ ਦਈਏ ਉਹ ਜੋਸ਼ ਭਰਤਾ, ਜਿਹੜਾ ਕਹਿੰਦਾ ਵੀ ਹਾਕਮਾ ਤੂੰ ਤਿਆਰ ਹੋ ਜਾ, ਠੀਕ ਹੈ, ਸਾਡੇ ਲਵੇ ਕਲਮਾਂ ਵੀ ਨੇ, ਡੰਡੇ ਵੀ ਨੇ। ਜੇ ਕਲਮ ਕਹੇਗਾ ਕਲਮ ਵਰਤਾਂਗੇ, ਡੰਡੇ ਕਹੇਗਾ ਡੰਡੇ ਵਰਤਾਂਗੇ। ਸਾਡੇ ਲਵੇ ਵੀ ਉਹੀ ਕੁਛ ਹੈ ਫਿਰ ਜੋ ਤੇਰੇ ਲਵੇ ਹੈ। ਜੇ ਤੇਰੇ ਡੰਡੇ ਨੇ ਤਾਂ ਸਾਡੇ ਫਿਰ ਝੰਡੇ ਨੇ। ਧੰਨਵਾਦ ਜੀ।
ਮੈਂ ਹੁਣ ਨਾ ਮੈਨੂੰ ਦੇ ਮਾਈਕ, ਅਰੇ ਮੈਨੂੰ ਦੇ ਸਰ।
ਰਹਿਣ ਦੀ, ਚਲ ਨਹੀਂ, ਜੋਨੀ ਨੂੰ ਬੋਲ, ਜੋਨੀ ਬੋਲ।